ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਇੱਕ ਪੈਕ ਬਣਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਆਪਾਂ fitkari ਦਾ ਇਸਤੇਮਾਲ ਕਰਾਂਗੇ ਉਹਦੇ ਵਿੱਚ, ਠੀਕ ਹੈ ਜੀ। ਤੇ ਕਿਹੜੀ ਕਿਹੜੀ ਚੀਜ਼ਾਂ ਆਪਾਂ ਜਿਹੜੀਆਂ ਮਿਕਸ ਕਰਨੀਆਂ ਨੇ, ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸਦੇ ਰਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ। ਤੇ ਚਲੋ ਜੀ, ਆਪਾਂ ਪੈਕ ਬਣਾਉਣਾ ਸਟਾਰਟ ਕਰਦੇ ਹਾਂ। ਪੈਕ ਬਣਾਉਣ ਦੇ ਲਈ ਜੀ ਆਪਾਂ ਸਭ ਤੋਂ ਪਹਿਲਾਂ ਲੈ ਲਾਂਗੇ ਇੱਕ ਖਾਲੀ ਬਾਉਲ, ਠੀਕ ਹੈ ਜੀ। ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਜੀ fitkari ਐਡ, ਠੀਕ ਹੈ ਜੀ। fitkari ਇੱਥੇ ਮੈਂ ਪੀਸ ਲਈ ਸੀਗੀ, ਠੀਕ ਹੈ ਜੀ। ਮੇਰੇ ਕੋਲ ਪੀਸੀ ਹੋਈ fitkari ਹੈਗੀ ਹੈ ਥੋੜ੍ਹੀ ਜਿਹੀ, ਆਪਾਂ ਥੋੜ੍ਹੀ ਜਿਹੀ ਲੈਣੀ ਹੈ ਸਿਰਫ, ਠੀਕ ਹੈ ਜੀ। ਵੇਖ ਸਕਦੇ ਤੁਸੀਂ, ਚੁਟਕੀ ਕੁ ਹੈ ਜੀ ਇਹ, ਬਿਲਕੁਲ ਚੁਟਕੀ ਕੁ, ਚੁਟਕੀ ਦੇ ਬਰਾਬਰ ਹੀ ਹੈ ਜੀ। ਤੁਸੀਂ ਇੱਕ ਚੁਟਕੀ ਮਿਣ ਕੇ ਇਸ ਤਰ੍ਹਾਂ, ਠੀਕ ਹੈ ਜੀ, fitkari ਦੀ ਜਿਹੜੀ ਆ ਲੈ ਲੈਣੀ ਹੈ। ਚੁਟਕੀ ਤੋਂ ਜ਼ਿਆਦਾ ਨਹੀਂ ਆਪਾਂ fitkari ਲੈਣੀ, ਕਿਉਂਕਿ ਜਿਹੜੀ fitkari ਆ ਅਗਰ ਆਪਾਂ ਇਹਨੂੰ ਜ਼ਿਆਦਾ ਕੁਆਂਟਿਟੀ ਵਿੱਚ ਯੂਜ਼ ਕਰਾਂਗੇ ਤਾਂ ਇਹ ਸਾਡੀ ਜਿਹੜੀ ਸਕਿਨ ਵਾ ਉਹਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ, ਠੀਕ ਹੈ ਜੀ। ਕਿਉਂਕਿ fitkari ਜਿਹੜੀ ਆ ਸਾਡੀ ਸਕਿਨ ਨੂੰ ਬਹੁਤ ਜ਼ਿਆਦਾ ਡਰਾਈ ਕਰਦੀ ਹੈ। ਇਸ ਲਈ ਅਗਰ ਆਪਾਂ fitkari ਨੂੰ, ਠੀਕ ਹੈ ਜੀ, ਬਿਲਕੁਲ ਪ੍ਰੋਪਰ ਜਾਂ ਸਹੀ ਮਾਤਰਾ ਦੇ ਵਿੱਚ ਆਪਣੀ ਸਕਿਨ 'ਤੇ ਯੂਜ਼ ਕਰਾਂਗੇ ਤਾਂ ਇਹਦੇ ਜਿਹੜੇ ਰਿਜ਼ਲਟ ਨੇ ਬਹੁਤ ਵਧੀਆ ਮਿਲਦੇ ਨੇ, ਠੀਕ ਹੈ ਜੀ। ਇਸ ਲਈ ਆਪਾਂ ਸਿਰਫ ਮਤਲਬ ਚੁਟਕੀ ਕੁ fitkari ਹੀ ਲੈਣੀ ਹੈ, ਜ਼ਿਆਦਾ ਨਹੀਂ ਲੈਣੀ, ਠੀਕ ਹੈ ਜੀ। ਅਤੇ ਬਾਕੀ ਆਪਾਂ ਹੁਣ ਇਹਦੇ ਵਿੱਚ ਜੋ ਐਡ ਕਰਨਾ ਹੈਗਾ, ਇਹਦੇ ਵਿੱਚ ਆਪਾਂ ਐਡ ਕਰਨਾ ਹੈਗਾ ਜੀ ਮਿਲਕ ਪਾਊਡਰ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਉਸ ਦੀ ਜਗ੍ਹਾ 'ਤੇ ਕੱਚੇ ਦੁੱਧ ਦੀ ਜਿਹੜੀ ਮਲਾਈ ਹੁੰਦੀ ਨਾ ਉੱਪਰ, ਉਹ ਵਾਲੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਜੀ ਆਪਾਂ ਇੱਕ ਚਮਚ ਵੇਖ ਸਕਦੇ ਤੁਸੀਂ ਜਿਹੜਾ ਮਿਲਕ ਪਾਊਡਰ ਹੈ ਉਹ ਲੈ ਲਿਆ। ਮਿਲਕ ਪਾਊਡਰ ਤੁਸੀਂ ਕੋਈ ਵੀ ਲੈ ਸਕਦੇ ਹੋ, ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ, ਠੀਕ ਹੈ ਜੀ। ਜਿਹੜਾ ਮਿਲਕ ਪਾਊਡਰ ਹੁੰਦਾ ਇਹਦੇ 'ਚ ਲੈਕਟਿਕ ਐਸਿਡ ਹੁੰਦਾ, ਕਿਉਂਕਿ ਮਿਲਕ ਤੋਂ ਬਣਿਆ ਹੁੰਦਾ ਜੀ, ਅਤੇ ਲੈਕਟਿਕ ਐਸਿਡ ਜਿਹੜਾ ਸਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ, ਠੀਕ ਹੈ ਜੀ। ਅਤੇ ਇਸ ਦੀ ਜਗ੍ਹਾ 'ਤੇ ਤੁਸੀਂ ਦਹੀਂ ਵੀ ਲੈ ਸਕਦੇ ਹੋ ਇੱਕ ਚਮਚ। ਅਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰਨਾ ਹੈਗਾ ਕੋਕੋਨਟ ਆਇਲ। ਅਤੇ ਮੇਰੇ ਕੋਲ ਜੀ ਮੇਰੇ ਕੋਲ ਹੈਗਾ ਵਾ ਕੋਕੋਨਟ ਵਰਜਨ ਆਇਲ ਹੈਗਾ ਮੇਰੇ ਕੋਲ, ਠੀਕ ਹੈ ਜੀ। ਮੈਂ ਇਹੀ ਯੂਜ਼ ਕਰਾਂਗੀ, ਤੁਹਾਡੇ ਕੋਲ ਜਿਹੜਾ ਹੈਗਾ ਤੁਸੀਂ ਉਹ ਵਰਤ ਸਕਦੇ ਹੋ, ਠੀਕ ਹੈ ਜੀ। ਇਹ ਮੈਂ ਇੱਕ ਚਮਚ ਦੇ ਕਰੀਬ ਜਿਹੜਾ ਵਾ ਕੋਕੋਨਟ ਵਰਜਨ ਆਇਲ ਜਿਹੜਾ ਵਾ ਵਿੱਚ ਐਡ ਕਰਾਂਗੀ, ਠੀਕ ਹੈ ਜੀ। ਇਹ ਆਪਾਂ ਐਡ ਕਰ ਦਿੱਤਾ ਵਿੱਚ ਇਹਦੇ, ਠੀਕ ਹੈ ਜੀ। ਅਤੇ ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ।
ਕੋਕੋਨਟ ਆਇਲ ਵੀ ਜਿਹੜਾ ਵਾ ਸਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦਾ ਵਾ, ਠੀਕ ਆ ਜੀ। ਸਾਡੀ ਸਕਿਨ ਨੂੰ ਮਤਲਬ ਚਮਕਦਾਰ ਬਣਾਉਂਦਾ ਆ ਅਤੇ ਹੋਰ ਵੀ ਜਿਸ ਤਰ੍ਹਾਂ ਇਸ ਦੇ ਵਿੱਚ ਐਂਟੀਬੈਕਟੀਰੀਅਲ ਪ੍ਰੋਪਰਟੀਜ਼ ਹੁੰਦੀਆਂ ਨੇ, ਜਿਸ ਤਰ੍ਹਾਂ ਸਾਡੀ ਸਕਿਨ 'ਤੇ ਕੋਈ ਜਿਸ ਤਰ੍ਹਾਂ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਨੂੰ ਵੀ ਇਹ ਦੂਰ ਕਰਦਾ ਵਾ, ਠੀਕ ਆ ਜੀ, ਕੋਕੋਨਟ ਆਇਲ ਜਿਹੜਾ ਵਾ। ਅਤੇ ਇਸ ਲਈ ਤੁਸੀਂ ਕੋਕੋਨਟ ਆਇਲ ਜਿਹੜਾ ਵਾ ਜ਼ਰੂਰ ਐਡ ਕਰਨਾ ਵਾ ਵਿੱਚ, ਠੀਕ ਹੈ ਜੀ। ਅਤੇ ਇਹ ਜੀ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਇੱਕਸਾਰ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ। ਅਤੇ ਹੁਣ ਆਪਾਂ ਇਸ ਨੂੰ ਫੇਸ 'ਤੇ ਅਪਲਾਈ ਕਰਾਂਗੇ, ਠੀਕ ਹੈ ਜੀ। ਅਤੇ ਫੇਸ 'ਤੇ ਲਾਉਣ ਤੋਂ ਪਹਿਲਾਂ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਵਾ, ਠੀਕ ਹੈ ਜੀ। ਮੈਂ ਫੇਸ ਨੂੰ ਵਾਸ਼ ਕਰ ਲਿਆ ਸੀਗਾ, ਠੀਕ ਹੈ ਜੀ। ਇੱਕ ਵਾਰ ਫਿਰ ਮੈਂ ਗੁਲਾਬ ਜਲ ਦੇ ਨਾਲ ਸਾਫ਼ ਕਰ ਲੈਂਦੀ ਤੁਹਾਡੇ ਸਾਹਮਣੇ। ਤੇ ਲਓ ਜੀ, ਆਪਾਂ ਗੁਲਾਬ ਜਲ ਦੇ ਨਾਲ ਸਾਫ਼ ਕਰ ਲੈਂਦੇ ਹਾਂ ਫੇਸ ਨੂੰ ਇੱਕ ਵਾਰੀ ਤੁਹਾਡੇ ਸਾਹਮਣੇ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਜਿਹੜਾ ਪੈਕ ਬਣਾਇਆ, ਇਸ ਨੂੰ ਆਪਣੇ ਫੇਸ 'ਤੇ ਇਸ ਤਰ੍ਹਾਂ ਲਵਾਂਗੇ ਥੋੜ੍ਹਾ ਜਿਹਾ, ਠੀਕ ਹੈ ਜੀ, ਤੇ ਲਗਾ ਲਾਂਗੇ, ਠੀਕ ਹੈ ਜੀ। ਆਪਾਂ ਮਸਾਜ ਕਰਨੀ ਹੈ ਇਹਦੀ, ਠੀਕ ਹੈ ਜੀ, ਇੱਕ ਤੋਂ ਦੋ ਮਿੰਟ ਦੇ ਲਈ ਇਸ ਤਰ੍ਹਾਂ ਸਰਕੂਲਰ ਮੋਸ਼ਨ ਦੇ ਵਿੱਚ ਆਪਾਂ ਇਸ ਤਰ੍ਹਾਂ ਮਸਾਜ ਕਰਾਂਗੇ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਨੇ, ਤੁਸੀਂ ਜ਼ਰੂਰ ਇਸਤੇਮਾਲ ਕਰਕੇ ਵੇਖਿਓ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਸਰਕੂਲਰ ਮੋਸ਼ਨ ਦੇ ਵਿੱਚ ਹਲਕੇ ਹਲਕੇ ਹੱਥਾਂ ਦੇ ਨਾਲ ਮਸਾਜ ਕਰਾਂਗੇ, ਠੀਕ ਹੈ ਜੀ। ਦੋ ਤੋਂ ਤਿੰਨ ਮਿੰਟ ਦੇ ਲਈ ਆਪਾਂ ਮਸਾਜ ਕਰਨੀ ਹੈ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਹੈ, ਇੱਕ ਵਾਰ ਜ਼ਰੂਰ ਇਸਤੇਮਾਲ ਕਰਕੇ ਵੇਖਿਓ। ਦਾਗ ਧੱਬੇ, ਰਿੰਕਲਸ ਅਤੇ ਜਿਹੜੀ ਛਾਈਆਂ ਵੀ ਹੁੰਦੀਆਂ ਨੇ, ਜਿਨ੍ਹਾਂ ਦੇ ਜਿਸ ਤਰ੍ਹਾਂ ਹਲਕੀਆਂ ਫੁਲਕੀਆਂ ਹੈ ਨਾ ਦਾਗ ਧੱਬੇ ਪੈ ਜਾਂਦੇ ਨੇ ਜਾਂ ਸਟਾਰਟਿੰਗ ਦੇ ਵਿੱਚ ਹੀ ਹਲੇ ਹੁੰਦੀਆਂ ਨੇ, ਛਾਈਆਂ ਆਪਣੀਆਂ ਸਟਾਰਟ ਹੋਈਆਂ ਹੁੰਦੀਆਂ ਨੇ, ਤਾਂ ਤੁਸੀਂ ਜਦੋਂ ਲਗਾਉਣਾ ਸਟਾਰਟ ਕਰੋਗੇ ਤਾਂ ਛਾਈਆਂ ਦਾ ਵੀ ਬਹੁਤ ਜ਼ਿਆਦਾ ਫਰਕ ਪਵੇਗਾ, ਕਿਉਂਕਿ ਜਿਹੜੀ fitkari ਹੈ ਨਾ, ਇਹ ਜਿਹੜੀ ਆ ਸਾਡੀ ਸਕਿਨ 'ਤੇ ਜਿਹੜੇ ਦਾਗ ਧੱਬੇ ਹੁੰਦੇ ਆ ਉਹਨਾਂ ਨੂੰ ਘੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਆ, ਕਿਉਂਕਿ fitkari ਦੇ ਵਿੱਚ ਐਸਟ੍ਰਿੰਜੈਂਟ ਜਿਹੜੀ ਐਸਟ੍ਰਿੰਜੈਂਟ ਪ੍ਰੋਪਰਟੀ ਆ ਉਹ ਪਾਈ ਜਾਂਦੀ ਹੈ, ਠੀਕ ਹੈ ਜੀ, ਜੋ ਦਾਗ ਧੱਬੇ ਦੂਰ ਕਰਨ ਵਿੱਚ ਹੈਲਪ ਕਰਦੀ ਆ। ਅਤੇ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਸਾਜ ਕਰਦੇ ਹੋਏ ਇਸ ਪੈਕ ਨੂੰ ਲਗਾ ਲਾਂਗੇ। ਆਪਾਂ ਹੱਥਾਂ 'ਤੇ ਵੀ ਲਗਾ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਦੋ ਮਿੰਟ ਮਸਾਜ ਕਰਨ ਤੋਂ ਬਾਅਦ, ਦੋ ਜਾਂ ਤਿੰਨ ਮਿੰਟ ਵੱਧ ਤੋਂ ਵੱਧ, ਇਸ ਤੋਂ ਬਾਅਦ ਆਪਾਂ ਇਸ ਨੂੰ ਜਿਹੜਾ ਵਾ ਪੰਦਰਾਂ ਮਿੰਟ ਦੇ ਲਈ ਆਪਣੇ ਫੇਸ 'ਤੇ ਲੱਗਾ ਰਹਿਣ ਦੇਣਾ ਵਾ, ਠੀਕ ਹੈ ਜੀ। ਘੱਟ ਤੋਂ ਘੱਟ ਦਸ ਮਿੰਟ ਦੇ ਲਈ, ਵੱਧ ਤੋਂ ਵੱਧ ਪੰਦਰਾਂ ਮਿੰਟ ਦੇ ਲਈ। ਇੱਕਦਮ ਗਲੋਈ ਅਤੇ ਕਲੀਅਰ ਸਕਿਨ ਹੋ ਜਾਂਦੀ ਹੈ। ਗਰਮੀਆਂ ਦੇ ਵਿੱਚ ਤੁਸੀਂ ਇਸ ਨੂੰ ਜ਼ਰੂਰ ਇਸਤੇਮਾਲ ਕਰਨਾ ਵਾ। ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰ ਇਸਤੇਮਾਲ ਕਰ ਸਕਦੇ ਹੋ ਇਸ ਨੂੰ। ਜੇਕਰ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰ ਇਸਤੇਮਾਲ ਕਰੋਗੇ ਤਾਂ ਪਾਰਲਰ ਜਾਣ ਦੀ ਵੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ, ਠੀਕ ਹੈ ਜੀ। ਜ਼ਰੂਰ ਇਸਤੇਮਾਲ ਕਰਕੇ ਵੇਖਿਓ। ਹੋਮ ਰੈਮੀਡੀਜ਼ ਜਿਹੜੀਆਂ ਨੇ ਬਹੁਤ ਜ਼ਿਆਦਾ ਇਫੈਕਟਿਵ ਹੁੰਦੀਆਂ ਨੇ, ਪਰ ਆਪਾਂ ਘੋਲ ਕਰ ਜਾਂਦੇ ਹਾਂ ਵੀ ਚਲੋ ਛੱਡੋ ਪਰਾਂ, ਕੋਈ ਗੱਲ ਇਹਦਾ ਕੋਈ ਫਰਕ ਨਹੀਂ ਪੈਣਾ, ਪਰ ਫਰਕ ਪੈਂਦਾ ਜੀ। ਤੁਸੀਂ ਇਸਤੇਮਾਲ ਕਰਕੇ ਵੇਖਿਓ। ਅਤੇ ਚਲੋ ਜੀ, ਹੁਣ ਆਪਾਂ ਪੰਦਰਾਂ ਮਿੰਟ ਦੇ ਲਈ ਛੱਡ ਦਾਂਗੇ, ਠੀਕ ਹੈ ਜੀ। ਅਤੇ ਮਿਲਦੇ ਹਾਂ ਜੀ ਤੁਹਾਨੂੰ ਪੰਦਰਾਂ ਮਿੰਟ ਬਾਅਦ। ਅਤੇ ਹਾਂਜੀ ਜੀ, ਆਪਣੇ ਫੇਸ 'ਤੇ ਇਸ ਪੈਕ ਨੂੰ ਲੱਗੇ ਪੰਦਰਾਂ ਮਿੰਟ ਹੋ ਚੁੱਕੇ ਨੇ ਅਤੇ ਹੁਣ ਮੈਂ ਤੁਹਾਨੂੰ ਇਸ ਨੂੰ ਕਲੀਨ ਕਰਕੇ ਵਿਖਾਉਂਦੀ ਹਾਂ। ਮੈਂ ਕੱਪੜਾ ਲੈ ਲਿਆ, ਇਸ ਨੂੰ ਮੈਂ ਗਿੱਲਾ ਕਰ ਲਾਂਗੀ। ਕਾਟਨ ਦਾ ਕੱਪੜਾ ਤੁਸੀਂ ਕੋਈ ਵੀ ਲੈ ਸਕਦੇ, ਸਪੰਜ ਲੈ ਲਓ ਚਾਹੇ। ਆਪਾਂ ਇਸ ਨੂੰ ਪਾਣੀ ਦੇ ਵਿੱਚ ਗਿੱਲਾ ਕਰ ਲੈਂਦੇ ਹਾਂ। ਮੈਂ ਪਾਣੀ ਭਰ ਲਿਆਈ ਸੀਗੀ ਡੋਂਗੇ ਦੇ ਵਿੱਚ, ਤੁਹਾਡੇ ਸਾਹਮਣੇ ਸਾਫ਼ ਕਰਾਂਗੇ ਆਪਾਂ। ਤੇ ਲਓ ਜੀ, ਤੁਸੀਂ ਰਿਜ਼ਲਟ ਵੇਖ ਸਕਦੇ ਹੋ, ਠੀਕ ਹੈ ਜੀ। ਸਕਿਨ ਜਿਹੜੀ ਹੈ ਇੱਕਦਮ ਸਾਫ਼ ਹੋ ਗਈ, ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲਦਾ ਹੈ। ਤੁਸੀਂ ਇਸਤੇਮਾਲ ਕਰਕੇ ਵੇਖਿਓ ਜ਼ਰੂਰ, ਠੀਕ ਹੈ ਜੀ। ਥੋੜ੍ਹਾ ਜਿਹਾ ਫੇਸ 'ਤੇ ਜਦੋਂ ਸੁੱਕ ਜਾਂਦਾ, ਸਟਿੱਕੀ ਜਿਹਾ ਲੱਗਦਾ ਵਾ, ਪਰ ਈਜ਼ੀਲੀ ਰਿਮੂਵ ਹੋ ਜਾਂਦਾ ਵਾ ਪਾਣੀ ਦੇ ਨਾਲ, ਠੀਕ ਹੈ ਜੀ। ਤੇ ਲਓ ਜੀ, ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਜਿਹੜਾ ਸਾਫ਼ ਕਰਕੇ ਵਿਖਾ ਦਿੱਤਾ ਕੈਮਰੇ 'ਤੇ। ਹੁਣ ਮੈਂ ਤੁਹਾਨੂੰ ਫੇਸ ਵਾਸ਼ ਕਰਕੇ ਵਿਖਾਉਂਦੀ ਹਾਂ ਆਪਣਾ। ਆਪਾਂ ਸਿੰਪਲ ਪਾਣੀ ਦੇ ਨਾਲ ਫੇਸ ਵਾਸ਼ ਕਰਨਾ, ਠੀਕ ਹੈ ਜੀ। ਕੋਈ ਵੀ ਆਪਾਂ ਫੇਸ ਵਾਸ਼ ਜਾਂ ਫਿਰ ਸੋਪ ਨਹੀਂ ਯੂਜ਼ ਕਰਨਾ। ਅਤੇ ਮੈਂ ਫੇਸ ਵਾਸ਼ ਕਰਕੇ ਆਉਂਦੀ ਹਾਂ ਜੀ। ਲਓ ਜੀ, ਆਪਾਂ ਫੇਸ ਜਿਹੜਾ ਵਾ ਸਿੰਪਲ ਪਾਣੀ ਦੇ ਨਾਲ ਜਿਹੜਾ ਵਾ ਸਾਫ਼ ਕਰ ਲਿਆ, ਦੇਖ ਸਕਦੇ ਤੁਸੀਂ। ਅਤੇ ਹੁਣ ਆਪਾਂ ਫੇਸ 'ਤੇ ਲਗਾਵਾਂਗੇ ਜੀ ਕੋਈ ਵੀ ਮੋਇਸਚਰਾਈਜ਼ਰ ਵਧੀਆ ਵਾਲਾ, ਜਾਂ ਫਿਰ ਤੁਸੀਂ ਕੋਕੋਨਟ ਆਇਲ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਜਿਹੜੀ fitkari ਆ ਇਹ ਸਕਿਨ ਨੂੰ ਡਰਾਈ ਕਰਦੀ ਆ, ਠੀਕ ਹੈ ਜੀ। ਡਰਾਈ ਸਕਿਨ ਵਾਲਿਆਂ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜੇਕਰ fitkari ਇਸਤੇਮਾਲ ਕਰਦੇ ਨੇ ਉਹ, ਠੀਕ ਹੈ ਜੀ, ਉਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਣੀ ਸਕਿਨ ਨੂੰ ਜਿਹੜਾ ਵਾ ਮੋਇਸਟ ਰੱਖਣ। ਮੈਂ ਇੱਥੇ ਇਹੀ ਵਾਲਾ ਜਿਹੜਾ ਕੋਕੋਨਟ ਵਰਜਨ ਆਇਲ ਹੈ ਮੇਰੇ ਕੋਲ, ਮੈਂ ਇਹੀ ਯੂਜ਼ ਕਰ ਲਾਂਗੀ। ਇਹ ਮੇਰੇ ਕੋਲ ਪੈਰਾਸ਼ੂਟ ਦਾ ਹੀ ਹੈ ਜੀ, ਤੁਸੀਂ ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਹੱਥ 'ਤੇ ਲਗਾ ਕੇ, ਜ਼ਿਆਦਾ ਹੋ ਗਿਆ ਮੇਰੇ ਕੋਲ ਥੋੜ੍ਹਾ ਜਿਹਾ, ਚਲੋ ਕੋਈ ਗੱਲ ਨਹੀਂ, ਆਪਾਂ ਮਸਾਜ ਕਰ ਲਾਂਗੇ। ਬਾਕੀ ਦਾ ਬਚਿਆ ਮੈਂ ਹੱਥਾਂ ਬਾਹਾਂ 'ਤੇ ਲਗਾ ਲਾਂਗੀ ਇਸ ਤਰ੍ਹਾਂ, ਠੀਕ ਹੈ ਜੀ। ਤੇ ਲਓ ਜੀ, ਆਪਾਂ ਕੋਕੋਨਟ ਆਇਲ ਲਗਾ ਲਿਆ ਫੇਸ 'ਤੇ, ਠੀਕ ਹੈ ਜੀ, ਜਿਹਦੇ ਨਾਲ ਸਕਿਨ 'ਤੇ ਆਪਣੀ ਡਰਾਈਨੈਸ ਨਹੀਂ ਹੋਊਗੀ, ਠੀਕ ਹੈ ਜੀ। ਵੈਸੇ ਵੀ ਜਿਹੜਾ ਕੋਕੋਨਟ ਆਇਲ ਹੁੰਦਾ ਵਾ, ਇਹ ਆਪਾਂ ਨੂੰ ਇੱਕ ਨੈਚੁਰਲ ਸਕਿਨ ਸੌਰੀ ਸਨਸਕਰੀਨ ਜਿਹੜਾ ਹੁੰਦਾ ਵਾ ਉਹਦੇ ਤਰ੍ਹਾਂ ਵਰਕ ਕਰਦਾ ਹੈ ਸਕਿਨ ਦੇ ਉੱਪਰ, ਠੀਕ ਹੈ ਜੀ। ਤੇ ਤੁਸੀਂ ਇਸ ਨੂੰ ਜ਼ਰੂਰ ਇਸਤੇਮਾਲ ਕਰਿਆ ਕਰੋ, ਕੋਕੋਨਟ ਆਇਲ ਨੂੰ, ਬਹੁਤ ਜ਼ਿਆਦਾ ਇਫੈਕਟਿਵ ਹੁੰਦਾ ਵਾ, ਠੀਕ ਹੈ। ਤੇ fitkari ਵੀ ਬਹੁਤ ਹੀ ਜ਼ਿਆਦਾ ਆਪਣੀ ਸਕਿਨ ਦੇ ਲਈ ਫਾਇਦੇਮੰਦ ਹੁੰਦੀ ਹੈ, ਪਰ ਲਾਉਣਾ ਤੁਸੀਂ ਕਿਸ ਤਰ੍ਹਾਂ ਵਾ, ਠੀਕ ਹੈ ਜੀ, ਇਹ ਗੱਲਾਂ ਦਾ ਧਿਆਨ ਰੱਖਣਾ ਤੁਸੀਂ ਹਮੇਸ਼ਾ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਵੀਡੀਓ ਦੇਖਣ ਦੇ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।